ਹੈਲੋ ਫਰੈਂਡਸ, ਬਹੁਤ ਤਰ੍ਹਾਂ ਦੇ ਕੁੰਡੇ ਪਾਣੇ ਅਸੀਂ ਸਿੱਖ ਚੁੱਕੇ ਹਾਂ। ਅੱਜ ਇੱਕ ਨਵੇਂ ਡਿਜ਼ਾਈਨ ਦੇ ਕੁੰਡੇ ਮੈਂ ਸਿਖਾਉਣ ਜਾ ਰਹੀ ਹਾਂ। ਇਹ simple ਕੁੰਡੇ ਪਹਿਲਾਂ ਪਾ ਲੈਣੇ ਆ, ਫਿਰ ਉਹਨਾਂ ਨੂੰ ਅਸੀਂ designer ਕਿੱਦਾਂ ਬਣਾਉਣਾ, ਉਹ ਚੀਜ਼ ਬਹੁਤ ਸੋਹਣੀ ਯੂਨੀਕ ਲੱਗਦੀ ਆ, ਉਹ ਆਪਾਂ ਸਿੱਖਦੇ ਹਾਂ ਅੱਜ ਕਿੱਦਾਂ ਬਣਾਇਆ ਜੀ। ਚਲੋ ਜੀ, ਨਵੇਂ ਡਿਜ਼ਾਈਨ ਦੇ ਕੁੰਡੇ ਪਾਈਏ। ਇਹ ਅਸੀਂ ਸਿਲਾਈ ਕੱਢ ਲਈ ਆਪਣੀ। ਇੱਦਾਂ ਦੇਖੋ, ਅਸੀਂ ਇਹ ਕਰਾਂਗੇ ਇਹਨਾਂ ਨੂੰ ਕੁੰਡਿਆਂ ਨੂੰ ਸੈੱਟ ਸਟਾਰਟ ਕਿੱਦਾਂ ਕਰਨਾ, ਗੁੱਡ ਸਟਾਰਟ। ਸੋ ਇਹ ਅਸੀਂ ਲੈ ਗਏ। ਇਹਦੇ ਵਿੱਚ ਕੀ ਕਰਨਾ ਸੀ, ਇਹ ਕੁੰਡਾ ਚੁੱਕ ਸਕਦੇ ਹਾਂ ਜਾਂ ਸਿੱਧਾ ਬੁਣ ਸਕਦੇ ਹਾਂ, ਸਿੱਧਾ ਬੁਣ ਲੈਂਦੇ ਹਾਂ। ਫਿਰ ਕੀ ਕਰਨਾ, ਇਹ ਜਿਹੜਾ ਏਰੀਆ ਆ, ਇਹ ਵਾਲਾ ਏਰੀਆ, ਇਸ ਏਰੀਏ ਦੇ ਵਿੱਚੋਂ ਅਸੀਂ ਥੱਲਿਓਂ ਕੱਢ ਕੇ ਇੱਦਾਂ ਅਸੀਂ ਇਹਨੂੰ ਉੱਪਰ ਲੈ ਆਉਣਾ, ਇੱਦਾਂ ਰਿੰਗ ਪਾ ਦੇਣਾ, ਲੂਪ ਪਾ ਦੇਣਾ ਔਰ ਇਹਨੂੰ ਅਸੀਂ ਪਿੱਛੋਂ ਸਿੱਧਾ ਬੁਣ ਲੈਣਾ। ਇਹ ਅਸੀਂ ਬੁਣ ਲਿਆ ਜੀ ਪਿੱਛੋਂ ਸਿੱਧਾ। ਇਹਦੇ ਅਗਲੇ ਦੇ ਵਿੱਚ ਅਸੀਂ ਫੇਰ ਲੂਪ ਪਾ ਦੇਣਾ, ਇੱਦਾਂ ਲੂਪ ਲੈ ਲੈਣਾ। ਅੱਗੇ ਫੇਰ ਅਸੀਂ ਇਹਦਾ ਲੂਪ ਲੈਣਾ, ਇਹਦੇ ਵਿੱਚੋਂ ਦੀ ਲੂਪ ਲੈ ਕੇ ਇੱਦਾਂ ਅਸੀਂ ਲੂਪ ਲੈ ਕੇ ਔਰ ਇਹਨੂੰ ਅਸੀਂ ਜਿਹੜਾ ਅਗਲਾ ਕੁੰਡਾ ਉਹਨੂੰ ਅਸੀਂ ਪਿੱਛੋਂ ਦੀ ਬੁਣ ਲੈਣਾ। ਇਹ ਦੇਖੋ, ਸਾਡਾ ਇੱਕ ਇੱਕ ਲੂਪ ਆ ਰਿਹਾ ਇੱਦਾਂ ਇੱਦਾਂ ਕਰਕੇ। ਇਹਦੇ ਵਿੱਚੋਂ ਫੇਰ ਲੈਣਾ, ਇਹਦੇ ਚੋਂ ਫੇਰ ਅਸੀਂ ਇੱਦਾਂ ਬੁਣਨਾ ਥੋੜ੍ਹਾ ਔਰ ਪਿੱਛੋਂ ਦੀ ਅਸੀਂ ਇਹ ਚੀਜ਼ ਲੈ ਲੈਣੀ ਆ। ਇੱਦਾਂ ਅਸੀਂ ਇਹਨੂੰ ਲੂਪ ਲੈਂਦੇ ਲੈਂਦੇ ਅਸੀਂ ਇਹ ਬੁਣਨਾ ਆ। ਇਹ ਦੇਖੋ, ਇਹ ਆ ਗਿਆ। ਇਹਦੇ ਵਿੱਚੋਂ ਅਸੀਂ ਇੱਦਾਂ ਕਰ ਲੈਣਾ, ਪਿੱਛੋਂ ਦੀ ਫੇਰ ਅਸੀਂ ਬੁਣ ਲੈਣਾ। ਇੱਥੋਂ ਫੇਰ ਲੈਣਾ, ਇਹਨੂੰ ਅਸੀਂ ਪਿੱਛੋਂ ਦੀ ਫੇਰ ਬੁਣ ਲੈਣਾ, ਪਿੱਛੇ ਹੀ ਬੁਣਨਾ ਹੈ। ਦੇਖੋ, ਇੱਦਾਂ ਬਣਦਾ ਜਾਣਾ ਇੱਕ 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 ਦਸ ਇੱਕ ਇੱਕ ਦੇ ਨਾਲ। ਹੁਣ ਫੇਰ ਤੁਹਾਡੇ ਦਿਮਾਗ 'ਚ ਉਹੀ ਪੁਆਇੰਟ ਆਏਗਾ ਕਿ ਇਹ ਕੁੰਡੇ ਵੱਧ ਗਏ। ਹਾਂਜੀ, ਕੁੰਡੇ ਬਿਲਕੁਲ ਵੱਧ ਗਏ ਆ। ਉਹ ਅਸੀਂ ਦੇਖਦੇ ਹਾਂ ਅਸੀਂ ਕਿੱਥੇ ਪੂਰੇ ਕਰਾਂਗੇ। ਇਹ ਦੇਖੋ, ਇਹ ਅਸੀਂ ਫੇਰ ਲਿਆ ਇੱਦਾਂ, ਇਹਨੂੰ ਅਸੀਂ ਫੇਰ ਕਰ ਲੈਣਾ ਇੱਦਾਂ ਇੱਦਾਂ, ਦੋ ਦੋ ਦਾ ਦੋ ਦੋ ਦਾ ਜੋੜਾ ਜਿਹਾ ਬਣਦਾ ਜਾਣਾ ਇੱਦਾਂ। ਇਹ ਸਾਰਾ ਮੈਂ ਬਣਾ ਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਇਹ ਇਸ ਤਰੀਕੇ ਨਾਲ ਇਹ ਜਿਹੜੇ ਕੁੰਡੇ ਸਾਡੇ ਸਟਾਰਟ ਹੋ ਗਏ, ਇੱਕ ਇੱਕ ਦੇ ਦੋ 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 ਕੁੰਡੇ ਬਣ ਗਏ। ਹੁਣ ਅਸੀਂ ਆ ਗਏ ਪੁੱਠੀ ਸਿਲਾਈ ਤੇ, ਜਿਹੜੀ ਦੂਸਰੀ ਸਿਲਾਈ ਆ, ਸੈਕਿੰਡ ਸਿਲਾਈ ਆ ਸਾਡੀ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਸੀਂ ਕਿੱਦਾਂ ਕਰਾਂਗੇ। ਇਹ ਦੇਖੋ, ਇਹ ਜਿਹੜਾ ਸੀਗਾ ਸਾਡਾ ਪਹਿਲਾਂ, ਇਹ ਦੇਖੋ, ਇਹ ਪਹਿਲਾ ਕੁੰਡਾ ਹੋ ਗਿਆ। ਇਹ ਦੂਸਰਾ ਕੁੰਡਾ ਜਿਹੜਾ ਸਾਡਾ, ਜਿਹੜਾ ਲੂਪ ਵਾਲੇ ਦੇ ਨਾਲ ਸੀਗਾ, ਇਹਨੂੰ ਅਸੀਂ ਸਿੱਧਾ ਬੁਣਨਾ। ਠੀਕ ਆ ਗਿਆ ਸਾਡਾ ਲੂਪ ਵਾਲਾ ਕੁੰਡਾ। ਇਹਨੂੰ ਅਸੀਂ ਧਾਗਾ ਅੱਗੇ ਕਰਨਾ ਤੇ ਖਾਲੀ ਉਤਾਰ ਲੈਣਾ, ਫਿਰ ਧਾਗਾ ਪਿੱਛੇ ਕਰਨਾ, ਅਗਲਾ ਕੁੰਡਾ ਸਿੱਧਾ ਬੁਣ ਲੈਣਾ। ਫਿਰ ਆ ਗਿਆ ਲੂਪ ਵਾਲਾ, ਇਹਨੂੰ ਧਾਗਾ ਇੱਧਰ ਕਰਕੇ ਅਸੀਂ ਇਹਨੂੰ ਉਤਾਰ ਲੈਣਾ, ਧਾਗਾ ਪਿੱਛੇ ਕਰਨਾ, ਸਿੱਧਾ ਬੁਣ ਲੈਣਾ। ਇਹ ਆ ਗਿਆ। ਫਿਰ ਧਾਗਾ ਅੱਗੇ ਕੀਤਾ, ਫਿਰ ਲੂਪ ਵਾਲਾ ਕੁੰਡਾ ਲੈ ਲਿਆ ਸੀ, ਫਿਰ ਅਸੀਂ ਇਹਨੂੰ ਪਿੱਛੇ ਲੈਣਾ, ਸਿੱਧਾ ਬੁਣਨਾ।
ਧਾਗਾ ਅੱਗੇ ਕੀਤਾ, ਲੂਪ ਵਾਲਾ ਕੁੰਡਾ ਲੈ ਲਿਆ, ਪਿੱਛੇ ਕੀਤਾ, ਸਿੱਧਾ ਬੁਣਿਆ। ਬਸ ਇਹ ਚੀਜ਼ ਸਾਡੀ ਜਿਹੜੀ ਹੈ ਇਹ ਕੰਟੀਨਿਊਟੀ 'ਚ ਚੱਲਣੀ ਆ। ਅਸੀਂ ਇਹਨੂੰ ਇੱਕ ਇੱਕ ਨੂੰ ਉਤਾਰੀ ਜਾਣਾ, ਲੂਪ ਵਾਲਾ ਉਤਾਰੀ ਜਾਣਾ, ਦੂਸਰਾ ਅਸੀਂ ਬੁਣੀ ਜਾਣਾ। ਇਹ ਦੇਖੋ, ਇਹ ਸਾਰੀ ਸਿਲਾਈ ਜਿਹੜੀ ਆ ਸਾਡੀ, ਆ ਦੇਖੋ ਮੈਂ ਧਾਗਾ ਕੀਤਾ ਨਹੀਂ, ਗਲਤੀ ਨਾ ਲੱਗੇ, ਧਾਗਾ ਇੱਦਾਂ ਕਰਕੇ ਫੇਰ ਪਿੱਛੇ ਲੈ ਕੇ ਜਾਣਾ, ਇੱਦਾਂ ਸਿੱਧਾ ਬੁਣ ਲੈਣਾ, ਫਿਰ ਇੱਧਰ ਲੈਣਾ, ਲੂਪ ਲੈਣਾ ਔਰ ਇਹਨੂੰ ਇੱਦਾਂ। ਇਹ ਸਾਰੀ ਸਿਲਾਈ ਜਿਹੜੀ ਆ ਸਾਡੀ ਇਸੇ ਤਰੀਕੇ ਨਾਲ ਬਣਦੀ ਜਾਏਗੀ ਇੱਦਾਂ। ਇਹ ਦੇਖੋ ਕਿੰਨੀ ਸੋਹਣੀ ਸਿਲਾਈ ਬਣਦੀ ਹੈ, ਮੈਂ ਪਾ ਕੇ ਦਿਖਾਣੀ ਤੁਹਾਨੂੰ। ਇਹ ਦੇਖੋ, ਇਹ ਦੋ ਸਿਲਾਈਆਂ ਤੋਂ ਬਾਅਦ ਇਸ ਤਰੀਕੇ ਨਾਲ ਆ ਗਿਆ ਸਾਡਾ। ਇਹ ਦੇਖੋ, ਇਹ ਚੀਜ਼ ਬਣੀ ਆ ਸਾਡੀ ਦੋ ਸਿਲਾਈਆਂ ਤੋਂ ਬਾਅਦ। ਸਿੱਧਾ ਪੁੱਠਾ ਬੁਣਨ ਤੋਂ ਬਾਅਦ ਪੁੱਠੀ ਸਿਲਾਈ ਦੇ ਵਿੱਚ ਅਸੀਂ ਲੂਪ ਵਾਲੇ ਨੂੰ ਖਾਲੀ ਚੱਕ ਲਿਆ ਔਰ ਸਿੱਧੇ ਵਾਲੇ ਨੂੰ ਸਿੱਧਾ ਬੁਣ ਲਿਆ, ਲੇਕਿਨ ਖਾਲੀ ਚੱਕਣ ਤੋਂ ਪਹਿਲਾਂ ਧਾਗਾ ਆਪਣੇ ਵੱਲ ਕਰ ਲੈਣਾ। ਹੁਣ ਅਸੀਂ ਆ ਗਏ ਤੀਸਰੀ ਸਿਲਾਈ, ਜਿੱਥੇ ਕਿ ਸਾਡਾ ਕੰਪਲੀਟ ਹੋ ਜਾਣਾ। ਹੁਣ ਕੀ ਹੈ ਸਾਡਾ, ਇਹ ਜਿਹੜਾ ਪਹਿਲਾ ਕੁੰਡਾ ਸੀਗਾ ਇਹਨੂੰ ਅਸੀਂ ਬੁਣ ਲੈਂਦੇ ਹਾਂ, ਸਿੱਧਾ ਵੀ ਬੁਣ ਸਕਦੇ ਹਾਂ, ਸਿੱਧਾ ਬੁਣ ਲੈਂਦੇ ਹਾਂ। ਇਹ ਆ ਗਏ ਅਸੀਂ। ਹੁਣ ਇਹ ਜਿਹੜੇ ਦੋ ਹੈਗੇ ਆ, ਜਿਹੜਾ ਇੱਕ ਲੂਪ ਵਾਲਾ ਇੱਕ ਦੂਸਰਾ, ਇਹਨੂੰ ਤੁਸੀਂ ਸਿੱਧਾ ਬੁਣਨਾ, ਲੇਕਿਨ ਇੱਦਾਂ ਪਿੱਛੋਂ ਬੁਣ ਲੈਣਾ, ਇੱਦਾਂ ਕਰਕੇ, ਉਹ ਇੱਦਾਂ ਕਰਕੇ ਪਿੱਛੋਂ ਬੁਣਨਾ, ਪਿੱਛੋਂ। ਇਹ ਬਣ ਗਿਆ ਸਾਡਾ। ਫਿਰ ਅਸੀਂ ਅਗਲੇ ਨੂੰ ਉਹੀ ਜਿਹੜੇ ਸਾਡੇ ਕੁੰਡੇ ਘਟਦੇ ਸੀ, ਵਧੇ ਸੀਗੇ, ਉਹ ਸਾਡੇ ਘਟ ਜਾਊਗੇ, ਅਸੀਂ ਇਹਨੂੰ ਪਿੱਛੋਂ ਦੀ ਸਿੱਧਾ ਬੁਣ ਲੈਣਾ। ਫਿਰ ਅਸੀਂ ਬਸ ਸਾਰੇ ਕੁੰਡੇ ਅਸੀਂ ਓਨੇ ਪੂਰੇ ਕਰ ਲੈਣੇ ਜਿੰਨੇ ਸਾਡੇ ਕੁੰਡੇ ਬਚਦੇ ਸੀਗੇ, ਬਣਾਏ ਸੀ ਅਸੀਂ। ਇਹ ਦੇਖੋ, ਇਹ ਸਾਰਾ ਲੂਪ ਵਾਲਾ ਤੇ ਦੂਸਰਾ ਪਿੱਛੇ ਵਾਲਾ, ਅੱਗੇ ਵਾਲਾ ਨਹੀਂ ਪਿੱਛੇ ਵਾਲਾ, ਇਹਨੂੰ ਤੁਸੀਂ ਇੱਦਾਂ ਸਾਰੇ ਨੂੰ ਬੁਣ ਲੈਣਾ। ਇਹ ਆ ਗਿਆ, ਇਹ ਸਾਡਾ ਚੱਲਦਾ ਜਾ ਰਿਹਾ ਡਿਜ਼ਾਈਨ। ਇਹ ਦੇਖੋ ਜੀ, 8 8 8 8 8 ਸਭ ਬਣਦਾ ਜਾਣਾ। ਇਹਨੂੰ ਅਸੀਂ ਇੱਦਾਂ ਹੀ ਬੁਣਦੇ ਜਾਣਾ ਸਾਰੇ ਨੂੰ। ਇਹ ਸਾਡਾ ਬਣ ਗਿਆ, ਦੇਖੋ ਇੱਦਾਂ ਬਣਦੇ ਜਾ ਰਹੇ ਆ। ਇਹ ਦੇਖੋ, ਇਹ ਦੇਖੋ, ਇਹ 8 8 8 8 8 ਇੱਦਾਂ ਦਿਸ ਰਿਹਾ ਸਾਨੂੰ। ਇਹ ਚੀਜ਼ ਬਣਦੀ ਆ ਸਾਡੀ। ਇਹ ਫਿਰ ਅੱਗੇ ਪੁੱਠ ਪਿੱਛੇ ਪਾਸਿਓਂ ਅਸੀਂ ਕਰ ਦੇਣਾ। ਥੋੜ੍ਹੇ ਥੋੜ੍ਹੇ ਮੇਰੇ ਲੂਜ਼ ਰਹਿ ਗਏ ਆ, ਉਹਦੇ ਕਰਕੇ ਥੋੜ੍ਹਾ ਜਿਹਾ ਜ਼ਿਗਜ਼ੈਗ ਨਾ ਖੁੱਲ੍ਹਾ ਖੁੱਲ੍ਹਾ ਜਿਹਾ ਆ ਗਿਆ। ਇਹ ਦੇਖੋ, ਇਹ ਤੁਸੀਂ ਪਿੱਛੋਂ ਪਿੱਛੋਂ ਬਸ ਪਿੱਛੇ ਤੁਸੀਂ ਉਹ ਜੋਟਾ ਜਿਹੜਾ ਆ ਉਹ ਮਾਰੀ ਜਾਣਾ। ਇਹ ਜੋਟਾ ਮਾਰਤਾ ਪਿੱਛੋਂ ਦੀ ਅਸੀਂ ਇਹਨੂੰ ਕਰ ਲਿਆ। ਇਹ ਦੇਖੋ, ਇਸ ਤਰੀਕੇ ਨਾਲ ਅਸੀਂ ਸਟਾਰਟ ਕਰਾਂਗੇ ਨਾ ਤਾਂ ਬਹੁਤ ਸੋਹਣਾ ਨੀਚੇ ਲੱਗੇਗਾ। ਕੁੰਡੇ ਕਾਫੀ ਮੈਂ 2 3 4 ਡਿਜ਼ਾਈਨ ਦੇ ਸਿਖਾ ਚੁੱਕੀ ਹਾਂ। ਇਹ ਦੇਖੋ, ਇਹ ਆ ਗਏ ਜੀ ਸਾਡੇ ਇੱਦਾਂ। ਇਹ ਦੇਖੋ, ਇਹ ਬਣੇ ਨਾ 8 zig zag zig zag zig zag zig zag. ਇਹਨੂੰ ਥੋੜ੍ਹਾ ਹੋਰ ਖੁੱਲ੍ਹਾ ਕਰਕੇ ਦੇਖ ਸਕਦੇ ਹਾਂ। ਇਹ ਬਣ ਗਏ ਕੁੰਡੇ ਸਾਡੇ, ਬਹੁਤ ਸੋਹਣੇ, ਬਹੁਤ ਨਾਈਸ ਕੁੰਡੇ ਬਣਦੇ ਆ।
ਇਹਨੂੰ ਜਿਹੜੀ ਪੁੱਠੀ ਸਿਲਾਈ ਆ, ਉਹ ਤੁਸੀਂ ਇੱਥੇ ਸਿੱਧੀ ਪਾ ਸਕਦੇ ਆ ਤਾਂ ਕਿ ਇੱਕ ਜਿਗ ਜੈਗ ਉਧਰ ਆ ਜਾਏ ਤੁਹਾਡੇ, ਉਹ ਆਪਣੀ ਧਾਰੀ ਆ ਜਾਏ। ਆ ਦੇਖੋ, ਇਹਨੂੰ ਤੁਸੀਂ ਇੱਦਾਂ ਪਾ ਸਕਦੇ ਆ ਜਾਂ ਸਿੱਧਾ ਪਾ ਸਕਦੇ ਆ, ਸਿੱਧਾ ਪੁੱਠਾ ਪਾ ਸਕਦੇ ਆ, ਜਿੱਦਾਂ ਵੀ ਤੁਹਾਨੂੰ ਮਤਲਬ ਠੀਕ ਲੱਗਦਾ। ਇਹਨਾਂ ਤੋਂ ਬਾਅਦ ਬਸ ਤਿੰਨ ਸਲਾਈਆਂ ਦਾ ਇਹ ਕੁੰਡੇ ਸੈੱਟ ਹੋ ਜਾਂਦੇ ਆ ਤਿੰਨ ਸਲਾਈਆਂ 'ਚ। ਤਿੰਨ ਸਲਾਈਆਂ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਬੁਣ ਲਓ। ਇਹ ਦੋ ਪੁੱਠੇ ਪਾ ਲਏ ਇਸ ਤਰੀਕੇ ਨਾਲ, ਇਹ ਥੋੜਾ ਜਿਹਾ ਬਾਰਡਰ ਟਾਈਪ ਵੀ ਆ ਗਿਆ। ਸਾਨੂੰ ਉਨਾ ਕੀ ਚਾਹੀਦਾ ਹੁੰਦਾ ਨੀਚੇ ਨਾਲ, ਤੇ ਇਹ ਚੀਜ਼ ਜਿਹੜੀ ਆ ਬਹੁਤ ਸੋਹਣੀ ਲੱਗਦੀ ਆ। ਤੁਸੀਂ ਵੀ ਬਣਾਓ, ਬਣਾ ਕੇ ਦੇਖੋ ਕਿੱਦਾਂ ਬਣਦਾ। ਬਹੁਤ ਈਜ਼ੀ ਈਜ਼ੀ ਟਿਊਟੋਰੀਅਲ ਆ ਮੇਰੇ, ਬਹੁਤ ਈਜ਼ੀ ਈਜ਼ੀ ਲੱਗ ਰਹੇ ਆ। ਦੇਖੋ, ਇਹ ਦੇਖੋ ਜੀ, ਇਹ ਬਣ ਗਿਆ ਸਾਡਾ। ਇਸ ਤਰੀਕੇ ਨਾਲ ਸਾਡਾ ਇਹ ਡਿਜ਼ਾਈਨ ਆ ਗਿਆ। ਇਹ ਬਣਿਆ ਨਾ 8 8 ਟਾਈਪ। ਇਹ ਦੇਖੋ, ਇਹ ਦੇਖੋ ਜੀ, ਇਹ ਕਿੰਨੇ ਸੋਹਣੇ ਆਏ ਕੁੰਡੇ। ਇਹ ਜ਼ਿਗਜ਼ੈਗ ਟਾਈਪ ਇਸ ਤਰੀਕੇ ਨਾਲ ਇਹ ਬਣਦੇ ਆ। ਦੇਖੋ, ਪੁੱਠੇ ਪਾਸਿਓਂ ਵੀ ਬਹੁਤ ਸੋਹਣੇ ਲੱਗਦੇ ਆ। ਇਹ ਦੇਖੋ, ਮੈਂ ਪਿੰਕ ਕਲਰ ਤੇ, ਜਿਹੜਾ ਮੇਰਾ ਫੇਵਰੇਟ ਪਿੰਕ ਕਲਰ, ਉਹਦੇ ਤੇ ਬਣਾਏ। ਦੇਖੋ, ਇਹ ਮੈਂ ਥੋੜੀ ਜਿਹੀ ਨਾ ਬਰੀਕ ਸਿਲਾਈ ਤੇ ਬਣਾਏ। ਇਹ ਦੇਖੋ, ਇਹਦੇ ਵਿੱਚ ਵੀ ਹੋਰ ਕਲੀਅਰ ਆ, ਜੇ ਮੈਂ ਉੱਪਰ ਸਿਲਾਈ ਨਹੀਂ ਪਾਈ। ਇਹ ਦੇਖੋ ਕਿੰਨੇ ਕਲੀਅਰ ਆਏ ਇਹਦੇ ਵਿੱਚ ਥੋੜਾ ਇਸ ਤਰੀਕੇ ਨਾਲ ਆਏ। ਫਿਰ ਯੈਲੋ ਤੇ ਵੀ ਬਣਾਏ ਸੀਗੇ, ਯੈਲੋ 'ਚ ਹੋਰ ਬਰੀਕ ਸਿਲਾਈ ਲੈ ਲਈ ਸੀ ਥੋੜੀ ਜਿਹੀ ਹੋਰ ਬਰੀਕ। ਇਸ ਤਰੀਕੇ ਨਾਲ ਇਹ ਸਾਰੇ ਕੁੰਡੇ ਬਣਦੇ ਆ, ਬੜੇ ਸੋਹਣੇ। ਤੁਸੀਂ ਵੀ ਬਣਾਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸ ਤਰੀਕੇ ਦੇ ਲੱਗੇ। ਇਹ ਦੇਖੋ ਕੁੰਡੇ।